ਕਹਿੰਦੇ ਕਿ ਮੂਸੇ ਪਿੰਡ ਦੇ ਵਿੱਚ ਵੋਟਾਂ ਫੇਰ ਪੈਣੀਆਂ ਨੇ, ਪਰ ਦਰਸ਼ਕਾਂ ਨੂੰ ਥੋੜ੍ਹਾ ਜਿਹਾ ਦੱਸ ਦਈਏ ਕਿ ਭਾਈ ਇਹ ਮੂਸਾ ਮੂਸਾ ਜਿਹੜਾ ਸਿੱਧੂ ਮੂਸੇ ਵਾਲਾ ਮੂਸਾ ਨਹੀਂ ਹੈ, ਇਹ Musa Kalan ਹੈ Tarn Taran ਦੇ ਵਿੱਚ। ਅਤੇ ਇੱਥੇ ਕਿਹੜੀਆਂ ਵੋਟਾਂ ਹੁਣ ਪੈਣੀਆਂ ਨੇ ਜੀ, ਕਿਹੜੀਆਂ ਵੋਟਾਂ ਇੱਥੇ ਪੈਂਡਿੰਗ ਪਈਆਂ ਸੀ?
ਦੇਖੋ, Musa Kalan ਹੈ ਪਿੰਡ, ਇਹ ਮੂਸਾ ਨਹੀਂ, ਇਹ Musa Kalan ਪਿੰਡ ਹੈ, Tarn Taran ਦੇ ਵਿੱਚ ਹੈ।
ਜੀ ਹਾਂ, Musa Kalan.
ਇੱਥੇ ਵੀ ਜੱਗੋ ਤੇਰਵੀਂ ਹੋਈ, ਬੈਲਟ ਪੇਪਰ ਹੀ ਪਾੜ ਦਿੱਤੇ ਗਏ ਸੀਗੇ।
ਹੂੰ ਜੱਗੋ ਤੇਰਵੀਆਂ ਕਾਫੀ ਹੋਈਆਂ ਇਸ ਜੱਗ ਤੇ ਤੇ ਇਸੇ ਟਾਈਮ 'ਚ ਹੋਈਆਂ।
ਨਹੀਂ, ਹੁਣ ਤੁਸੀਂ ਇਹ ਦੇਖੋ ਨਾ ਕਿ ਜਿਹੜੇ ਵਿਧਾਇਕ ਇਹਨਾਂ ਦੇ ਇਹ ਕਹੀ ਜਾਂਦੇ ਆ ਕਿ ਉੱਥੇ ਸਾਨੂੰ ਗੁੰਡਾਗਰਦੀ ਨਾਲ ਹਰਾ ਦਿੱਤਾ, ਤੇ ਜਿਹੜੀਆਂ ਤੁਹਾਡੇ ਇੱਥੇ ਦੁਬਾਰਾ ਵੋਟਾਂ ਪੈਣ ਡਈਆਂ, ਇਹ ਕਿਹੜੀ ਖੁਸ਼ੀ 'ਚ ਪੈ ਰਹੀਆਂ?
ਹੂੰ ਤੁਹਾਡੀ ਉਹ ਮਿਹਰਬਾਨੀ ਕਿਤੇ ਨਾ ਕਿਤੇ।
ਬਈ ਇੱਥੇ ਵੀ ਤੇ ਸਭ ਕੁਝ ਇਹੀ ਚੱਲਿਆ ਨਾ।
ਹੂੰ
ਬਲਕਿ ਇਸ ਤਰ੍ਹਾਂ ਦੀ ਕਹਿ ਲਓ ਕਿ ਕਹਾਣੀ ਹੈ ਕਿ ਕੁਝ ਥਾਵਾਂ ਤੇ ਉਹ ਚੋਣ ਦੁਬਾਰਾ ਹੋਣੀ ਬਣਦੀ ਸੀਗੀ, ਹੋਈ ਹੋਈ ਨਹੀਂ।
ਹੂੰ ਹੋਈ ਨਹੀਂ।
ਜਿੱਥੇ ਤੁਹਾਡਾ ਜ਼ੋਰ ਚੱਲਿਆ ਸਭ ਤੁਸੀਂ ਚਲਾਇਆ, ਜਿੱਥੇ ਅਗਲੇ ਦਾ ਚੱਲਦਾ ਉਹ ਚਲਾਈ ਜਾਂਦਾ।
ਹੂੰ
ਬਸ ਆਹੀ ਭਾਰਤ ਦੀ ਪੋਲਿਟਿਕਸ ਦੀ ਇੱਕ ਦੁਖਦ ਤਸਵੀਰ ਹੈ ਸਭ।
ਬਿਲਕੁਲ ਬਿਲਕੁਲ ਜੀ।
ਤਾਂ ਉਹ ਤੋਂ ਬਾਅਦ ਹੁਣ ਕੀ ਹੈ ਕਿ ਦੁਬਾਰਾ ਚੋਣ ਹੋਏਗੀ, ਆ ਸ਼ਾਇਦ ਦੋ ਤਿੰਨ ਦਿਨ ਦੇ ਅੰਦਰ ਅੰਦਰ ਚੋਣ ਹੋਣੀ ਆ।
ਹੂੰ
ਇਹਦੇ ਵਿੱਚ ਕੀ ਹੈ ਕਿ ਜਿਹੜੀ ਨੋਮੀਨੇਸ਼ਨ ਆ ਉਹ ਉਹੀ ਰਹੂਗੀ ਵੀ ਜਿਨ੍ਹਾਂ ਨੇ ਨੋਮੀਨੇਸ਼ਨ ਭਰੀ ਸੀਗੀ, ਅੰਤਮ ਸੂਚੀ 'ਚ ਜਿਨ੍ਹਾਂ ਦਾ ਨਾਮ ਆ ਗਿਆ, ਯਾਨੀ ਜਿਨ੍ਹਾਂ ਦੇ ਕਾਗਜ਼ਾਤ ਵਗੈਰਾ ਜਿਹੜੇ ਸੀਗੇ ਉਹ ਠੀਕ ਠਾਕ ਜਿਹੜੇ ਪਾਏ ਗਏ, ਤਾਂ ਉਹੀ ਕੈਂਡੀਡੇਟ ਹੋਣਗੇ, ਤਾਂ ਉਹਨਾਂ ਨੂੰ ਦੁਬਾਰਾ ਲੋਕ ਵੋਟ ਪਾਉਣਗੇ।
ਹੂੰ ਜੀ। ਹੂੰ ਹੂੰ
ਵੇਖੋ ਕੌਣ ਬਣਦਾ ਕੌਣ ਨਹੀਂ ਬਣਦਾ।
ਹੂੰ
ਪਰ ਜੋ ਇਹਨਾਂ ਨੇ ਚੀਰ ਹਰਨ ਕੀਤਾ, ਚਾਹੇ ਉਹ ਸਥਾਨਕ ਸਰਕਾਰਾਂ ਦੀ ਚੋਣ ਹੋਵੇ, ਚਾਹੇ ਪੰਚਾਇਤੀ ਚੋਣਾਂ ਦੀ ਗੱਲ ਕਰ ਲਈਏ, ਇਹ ਵੈਸੇ ਤੇ ਦਸਤੂਰ ਹੀ ਬਣ ਗਿਆ ਸਰ।
ਜੀ। ਹੂੰ ਹੂੰ ਜੀ
ਪਰ ਐਤਕੀ ਜੋ ਇਹਨਾਂ ਨੇ ਸਿਰਾ ਲਾਇਆ ਉਹਦੇ ਤੇ ਹੁਣ ਵਾਰ-ਵਾਰ ਆਪਾਂ ਗੱਲਾਂ ਕਰੀਏ ਤੇ ਟਾਈਮ ਦਾ ਖੇ ਖਰਾਬਾ ਹੀ ਆ ਕਿ ਕਿਸ ਤਰ੍ਹਾਂ ਗੁੰਡੇ ਹਾਇਰ ਕੀਤੇ ਗਏ ਕਿ ਕਾਗਜ਼ ਖੋਹ ਕੇ ਭੱਜਣਾ।
ਬਿਲਕੁਲ। ਹੂੰ
ਉਹ ਪਤਾ ਨਹੀਂ ਕਿੱਥੋਂ ਸਪ੍ਰਿੰਟਰ ਲੱਭ ਕੇ ਲਿਆਉਂਦੇ ਨੇ ਬਾਈ, ਖੋਹ ਕੇ ਭੱਜ ਜਾਂਦੇ ਆ। ਅਸੀਂ ਉਹ ਮੁੜ ਕੇ ਲੱਭਦੇ ਵੀ ਨਹੀਂ, ਜੇ ਬੰਦਾ ਲੱਭ ਲਵੇ ਘੱਟੋ ਘੱਟ ਕਿਸੇ ਕੋਈ ਚੈਂਪੀਅਨਸ਼ਿਪ 'ਚ ਹੀ ਭੇਜ ਦਿਓ ਉਹਨਾਂ ਨੂੰ, ਉਹਨਾਂ ਦਾ ਤਾਂ ਕੰਮ ਹੀ ਇਹ ਆ।
ਉਹ ਕਈ ਵਾਰੀ ਕਈ ਵਾਰੀ ਹੋਰ ਵੀ ਕੰਮ ਕਰ ਦਿੰਦੇ।
ਉਹਨਾਂ ਕਹਾ ਵੀ ਹੋਰ ਕੁਛ ਨਹੀਂ ਤੇ ਤੁਸੀਂ ਬੈਟਲ ਲੈ ਕੇ ਹੀ ਭੱਜੋ ਅਗਲੇ ਤੋਂ, ਰੇਲੇ ਰੇਸ ਹੀ ਜਿੱਤ ਲਓ, ਹੋਰ ਕੀ, ਕੋਈ ਚੱਜ ਦਾ ਹੀ ਕੰਮ ਕਰ ਲਈਏ।
ਹੂੰ ਜੀ ਜੀ ਸਹੀ ਗੱਲ। ਕਈ ਵਾਰੀ ਸਹੀਆਂ ਸੂਹੀਆਂ ਵੀ ਪਾ ਦਿੰਦੇ, ਕਈ ਸਾਰੀਆਂ ਚੀਜ਼ਾਂ ਕੀਤੀਆਂ ਇਹਨਾਂ ਨੇ ਜੀ।
ਤਾਂ ਖੈਰ ਆਹ ਸ਼ਾਹੀਆਂ ਪਾਈਆਂ ਇਹਨਾਂ ਨੇ ਇਲੈਕਸ਼ਨ ਦੇ ਵਿੱਚ, ਬੈਲਟ ਪੇਪਰਾਂ ਤੇ ਪਾਈਆਂ ਜੀ, ਉਹ ਇੱਕ ਇੱਕ ਖਾ ਗਿਆ ਵੋਟਾਂ ਗਿਣਦਿਆਂ ਗਿਣਦਿਆਂ, ਮਤਲਬ ਕਿ ਕਿਆ ਤਮਾਸ਼ਾ ਚੱਲਦਾ ਹੈ ਸਭ ਤੋਂ।
ਉਹ ਵੀ ਨਾ ਭੱਜ ਨਾ ਭੱਜਣਾ ਪਵੇ ਨਾ ਖੋਹਣਾ ਪਵੇ। ਹੂੰ ਹੂੰ ਹੂੰ
ਇਹ ਹੁਣ ਦੁਬਾਰਾ ਚੋਣ ਹੋਣ ਜਾ ਰਹੀ ਹੈ।
ਜੀ। ਹੂੰ ਬਿਲਕੁਲ ਬਿਲਕੁਲ ਜੀ। ਇੱਕ ਮਿੱਤਰ ਹੈ ਸੰਧੂ ਜੱਜ ਜੀ ਕਹਿ ਰਹੇ ਨੇ ਕਿ ਅੱਧੀ ਰੱਖ ਦਿਓ, ਕਹਿੰਦੇ ਲੇਡੀਜ਼ ਦੀ ਫਿਰ ਟਰਾਂਸਪੋਰਟ ਜਿਹੜਾ ਹੈਗਾ ਇਹਦਾ ਹਾਲ ਨਹੀਂ ਹੋਣਾ ਇਹੋ ਜਿਹਾ। ਖੈਰ ਇਹ ਚੀਜ਼ ਆਪਾਂ ਅਕਸਰ ਗੱਲ ਕਰਦੇ ਹਾਂ ਕਿ ਫ੍ਰੀ ਬੀਜ਼ ਵਾਲੀ ਜਿਹੜੀ ਚੀਜ਼ ਨੇ ਧੱਕਾ ਲਾਇਆ ਆਪਣੀ ਆਰਥਿਕਤਾ ਨੂੰ, ਪਰ ਸੰਭਾਲੀ ਵੀ ਨਹੀਂ ਗਈ ਇਹਨਾਂ ਤੋਂ, ਕੀ ਕਰਨ ਇਹ ਆਪ ਨਹੀਂ ਸੰਭਾਲ ਸਕੇ।
ਜੀ ਜੀ
ਇੱਕ ਜਗਦੀਪ ਸਿੰਘ ਜੀ ਕਹਿ ਰਹੇ ਨੇ ਕਿ ਟ੍ਰਿਬਿਊਨ ਮੁਤਾਬਕ ਕਹਿੰਦੇ ਢਾਈ ਲੱਖ ਨਵੇਂ ਜਿਹੜੇ ਲਾਇਸੈਂਸ ਤੇ ਆਰ ਸੀ ਪ੍ਰਿੰਟਿੰਗ ਪੈਂਡਿੰਗ ਪਏ ਨੇ ਜੀ।
ਢਾਈ ਲੱਖ ਤਾਂ ਤੁਸੀਂ ਸੋਚ ਕੇ ਦੇਖੋ ਸਰ, ਮੈਂ ਆਪ ਦੱਸਦਾ ਤੁਹਾਨੂੰ, ਕਾਂਗਰਸ ਸਰਕਾਰ ਵੇਲੇ
ਢਾਈ ਲੱਖ ਜੀ। ਹੂੰ
ਉਦੋਂ ਵੀ ਹਾਲ ਲਗਭਗ ਇਹੋ ਹੀ ਸੀਗਾ, ਹੜਤਾਲ ਹੜਤੂਲ ਚੱਲੀ ਗਈ ਤੇ ਅਸੀਂ ਕਾਰ ਲਈ ਸੀ ਉਹਨਾਂ ਦਿਨਾਂ 'ਚ, ਮੇਰੇ ਖਿਆਲ ਦੇ ਨਾਲ ਛੇ ਕਿ ਸੱਤ ਮਹੀਨਿਆਂ ਬਾਅਦ ਆਰਸੀ ਆਈ ਸੀਗੀ ਜੀ।
ਜੀ। ਹੂੰ।
ਹਾਂਜੀ, ਫਿਰ ਉਹ ਚੰਨੀ ਸਾਹਿਬ ਦੀ ਫੋਟੋ ਵਾਲੀ ਆਈ ਸੀ ਮੈਨੂੰ ਲੱਗਦਾ, ਤੇ ਵੜਿੰਗ ਸਾਹਿਬ ਦੀ ਫੋਟੋ ਵਾਲੀ ਮੈਨੂੰ ਅੱਜ ਵੀ ਯਾਦ ਆ।
ਜੀ ਜੀ।
ਤਾਂ ਕਹਿਣ ਦਾ ਮਤਲਬ ਹੈ ਕਿ ਸਾਹਿਬ ਇੱਥੇ ਇਹ ਚੀਜ਼ਾਂ ਠੀਕ, ਅਸੀਂ ਗੱਲ ਇਹ ਹੈ ਕਿ ਜਦੋਂ ਅਸੀਂ ਲੋਕ ਸਹੀ ਮੁੱਦਿਆਂ ਤੇ ਲਿਆਈਏ ਤੇ ਤਦੇ ਆ ਨਾ।
ਹੂੰ।
ਹੁਣ ਜਿਹੜਾ ਫਸਿਆ ਉਹ ਵਿਚਾਰਾ ਮਾਰ ਖਾਈ ਜਾਂਦਾ, ਦੂਜੇ ਨੂੰ ਉਹਦੀ ਤਕਲੀਫ ਨਾਲ ਕੀ ਆ, ਗੁਆਂਢੀ ਨੂੰ ਉਹਦੀ ਤਕਲੀਫ ਨਾਲ ਕੀ ਆ।
ਜੀ। ਤਕਲੀਫ ਨਾਲ ਕੀ ਹੈ। ਹੂੰ। ਉਦੋਂ ਤੱਕ ਅਸੀਂ ਬੋਲਦੇ ਵੀ ਨਹੀਂ ਜਦੋਂ ਤੱਕ ਆਪ ਤੇ ਪੈਂਦੀ ਨਹੀਂ। ਸਾਨੂੰ ਇਹ ਹੁੰਦਾ ਕਿ ਚਲੋ ਸਾਨੂੰ ਕੀ।
ਆ ਬੋਲਦੇ ਤਾਂ ਹੁਣ ਆਮ ਆਦਮੀ ਪਾਰਟੀ ਵਾਲੇ ਵੀ ਨਹੀਂ ਪਏ, ਉਹ ਜਿਵੇਂ ਉਹ ਮੌਲਵੀ ਸਾਹਿਬ ਨੇ ਬੋਲੋ ਉਹ ਚੰਨ ਕੁਛ ਤੇ ਬੋਲੋ।
<laughs> ਜੀ। ਹੂੰ। ਜੀ ਜੀ ਜੀ।
ਪਰ ਗੱਲ ਇਹ ਹੈ ਕਿ ਬਈ ਸਾਨੂੰ ਸਹੀ ਥਾਂ ਤੇ ਬੋਲਣ ਦੀ ਜ਼ਰੂਰਤ ਵੀ ਹੈ ਨਾ, ਤਾਂ ਕਿ ਅਸੀਂ ਇਹ ਇਹ ਜਿਹੜੇ ਕੰਮ ਨੇ ਰੋਜ਼ਮਰਰਾ ਦੇ ਕੰਮ ਨੇ, ਸਾਡੀ ਗਵਰਨੈਂਸ ਦੇ ਨਾਲ ਜੁੜੇ ਆਮ ਸਰਕਾਰਾਂ ਦੇ ਕੰਮ ਨੇ ਇਹ, ਤਾਂ ਇਹ ਤਾਂ ਪੈਂਡਿੰਗ ਨਹੀਂ ਹੋਣੇ ਚਾਹੀਦੇ ਨਾ ਲੰਮੇ ਸਮੇਂ ਵਾਸਤੇ ਜੀ।
ਹੂੰ ਹੂੰ ਹੂੰ। ਜੀ ਜੀ ਜੀ। ਹੂੰ ਹੂੰ। ਮਿੰਟੂ ਜੀ, ਇੱਕ ਕਮੈਂਟ ਅਭਿਸ਼ੇਕ ਜੀ ਦਾ ਹੋਰ ਪੜ੍ਹ ਦਈਏ, ਫਿਰ ਆਪਾਂ ਅਗਲੀ ਖਬਰ ਵੱਲ ਨੂੰ ਚੱਲਾਂਗੇ। ਇਹ ਕਹਿੰਦੇ ਨੇ ਕਿ ਤੁਸੀਂ ਦੱਸੋ ਵੀ ਸਰਕਾਰ ਕਿਹੜੀ ਚੱਜ ਦੀ ਹੈ।
ਨਹੀਂ ਦੇਖੋ, ਸਾਡਾ ਕੰਮ ਇਹ ਨਹੀਂ ਦੱਸਣਾ ਕਿ ਸਰਕਾਰ ਕਿਸ ਦੀ ਹੈ, ਸਰਕਾਰ ਕਿਹਦੀ ਚੱਜਦੀ ਹੈ।
ਹੂੰ। ਜੀ।
ਅਸੀਂ ਇਹ ਦੱਸਣਾ ਕਿ ਸਰਕਾਰ ਜਿਹੜੀ ਆ ਗਈ ਉਹਦੇ ਚ ਮਾੜਾ ਕੀ ਆ।
ਹੂੰ।
ਚੱਜ ਦੀ ਸਰਕਾਰ ਵਾਸਤੇ ਤੇ ਤੁਸੀਂ ਅਖਬਾਰ ਅਖਬਾਰ ਲੱਭਿਆ ਕਰੋ, ਜਾਂ ਗੋਦੀ ਮੀਡੀਆ, ਮੋਦੀ ਮੀਡੀਆ, ਜਾਂ ਇੱਥੇ ਦਾ ਬੋਦੀ ਮੀਡੀਆ, ਉਹਨਾਂ ਨੂੰ ਦੇਖਿਆ ਕਰੋ, ਉਹ ਆਪੇ ਹੀ ਦੱਸੀ ਜਾਂਦੇ।
ਜੀ ਜੀ ਜੀ।
ਜਦ ਤੁਸੀਂ ਉਹਨਾਂ ਨੂੰ ਦੇਖੋਗੇ ਤੁਹਾਡੇ ਨਜ਼ਰ ਦੇ ਵਿੱਚ ਕੋਈ ਸਰਕਾਰ ਮਾੜੀ ਰਹਿਣੀ ਨਹੀਂ, ਕਿਉਂਕਿ ਉਹਨਾਂ ਕੋਲ ਪ੍ਰਚਾਰ ਤੰਤਰ, ਉਹ ਪੈਸੇ ਦੇ ਕੇ ਆਪਦੀ ਮਸ਼ਹੂਰੀ ਕਰਦੇ ਆ।
ਹੂੰ। ਜੀ।
ਸਾਡਾ ਕੰਮ ਹੈ ਜੋ ਲੋਕਾਂ ਨਾਲ ਜੁੜੇ ਮੁੱਦੇ ਆ, ਜੋ ਹੱਲ ਨਹੀਂ ਹੋ ਰਹੇ, ਜੋ ਸਰਕਾਰਾਂ ਦੇ ਵਿੱਚ ਗਵਰਨੈਂਸ ਦਾ ਖਾਸ ਤੌਰ ਤੇ ਕੋਈ ਨੁਕਸ ਹੈ, ਅਸੀਂ ਉਹ ਦੱਸਣ ਲਈ ਪਾਬੰਦ ਹਾਂ।
ਹੂੰ। ਹੂੰ।
ਅਸੀਂ ਇਹ ਦੱਸਣ ਲਈ ਪਾਬੰਦ ਨਹੀਂ ਕਿ ਕੌਣ ਚੱਜਦਾ ਕੌਣ ਮੰਦਾ, ਸਾਡੇ ਵਾਸਤੇ ਸਾਰੇ ਹੀ ਚੱਜਦੇ ਆ ਸਰ।
ਬਿਲਕੁਲ ਬਿਲਕੁਲ। ਜੀ ਜੀ ਜੀ।
ਠੀਕ ਹੈ ਜੀ, ਇੱਥੇ ਕੱਲ ਨੂੰ ਕੋਈ
ਅਸੀਂ ਤੇ ਚੰਗੇ ਦੀ ਵਡਿਆਈ ਵੀ ਕਰ ਦਿੰਦੇ ਹਾਂ ਤੇ ਜੇ ਮਾੜਾ ਹੋਵੇ ਤੇ ਉਹਦੇ ਤੇ ਬਿਲਕੁਲ ਆਲੋਚਨਾ ਵੀ ਕਰ ਜੀ ਜੀ ਜੀ।
ਬਿਲਕੁਲ ਪਰ ਨਜਾਇਜ਼ ਵਡਿਆਈ ਨਹੀਂ ਕਰਾਂਗੇ ਕਿ ਅਗਲਾ ਖਾ ਕੇ ਪੰਜ ਸੱਤ ਕਰੋੜ ਡਕਾਰ ਨਾ ਮਾਰੇ ਤੇ ਅਸੀਂ ਕਹਿ ਦਈਏ ਨਹੀਂ ਨਹੀਂ ਨਹੀਂ, ਉਹ ਵਾਲੀਬਾਲ ਬੜਾ ਵਧੀਆ ਖੇਡਦਾ ਨੇਤਾ ਨਾ ਜਿਹੜਾ, ਅਸੀਂ ਉਹਦੇ ਖੂਹ 'ਚ ਪਾਉਣਾ ਵਾਲੀਬਾਲ ਖੇਡਦਾ।
ਹੂੰ। ਜੀ ਜੀ ਜੀ। ਹੂੰ ਹੂੰ ਹੂੰ।
ਸੋ ਇਹ ਇਹ ਚੀਜ਼ ਹੈ ਕਿ ਬਈ ਸਾਡਾ ਕੰਮ ਇਹ ਨਹੀਂ ਹੈ। ਮੈਂ ਦਸ ਬਾਰਾਂ ਸਾਲ ਤੋਂ ਇਹ ਕੰਮ 'ਚ ਹਾਂ, ਠੀਕ ਹੈ, ਮੈਂ ਕੋਈ ਅੱਜ ਦਾ ਨਹੀਂ ਹੈ ਜੀ, ਠੀਕ ਹੈ ਜੀ, ਦਸ ਬਾਰਾਂ ਸਾਲ ਹੋ ਗਏ।
ਜੀ। ਹੂੰ।
ਅਸੀਂ ਕਿਸੇ ਪਾਰਟੀ ਨਾਲ ਨਫ਼ਰਤ ਨਹੀਂ ਕਰਦੇ। ਮੈਂ ਅੱਜ ਵੀ ਕਹਿੰਦਾ, ਮੇਰੀ ਕਿਸੇ ਮੇਰੀ ਤਾਂ ਸਗੋਂ ਮੇਰੇ ਮੇਰੀ ਪਰਸਨਲ ਯਾਰ ਮੇਰੇ ਤਾਲੁਕਾਤ ਸੀਗੇ ਬਹੁਤ ਵਧੀਆ, ਖਰਾਬ ਹੋ ਗਿਆ।
ਆਫਟਰ ਆਲ ਤਾਂ ਜੀ। ਹੂੰ ਹੂੰ।
ਮੇਰੇ ਪਰਸਨਲ ਬਹੁਤ ਵਧੀਆ ਤਾਲੁਕਾਤ ਸੀਗੇ, ਖਰਾਬ ਹੋਏ ਇਸ ਚੀਜ਼ ਕਰਕੇ।
ਹੂੰ। ਕਈ ਵਾਰੀ ਹੁੰਦਾ ਜਦੋਂ ਆਪਾਂ ਉਸ ਚੀਜ਼ ਤੇ ਗੱਲ ਕਰਦੇ ਹਾਂ, ਆਲੋਚਨਾ ਕਰਦੇ ਹਾਂ।
ਤਾਂ ਹੁੰਦਾ ਹੈ ਸਰ ਉਹ ਉਹ ਚਲੋ ਕਿਸੇ ਮੌਕੇ ਤੇ ਜਾ ਕੇ ਉਹ ਨੇਤਾਵਾਂ ਨੂੰ ਵੀ ਸਮਝ ਲੱਗੇਗੀ ਕਿ ਆਪੋ ਆਪਣੇ ਰੋਲ ਕਿੰਨੇ ਸਹੀ ਢੰਗ ਨਾਲ ਨਿਭਾਏ ਆ।
ਹੂੰ। ਜੀ। ਕਿਆ ਬਾਤ।
ਸੋ ਮੈਂ ਨਫ਼ਰਤ ਨਹੀਂ ਕਰਦਾ ਕਿਸੇ ਪਾਰਟੀ ਨਾਲ।
ਹੂੰ।
ਉਹ ਠੀਕ ਹੈ, ਅਕਾਲੀ ਸੀ ਤੇ ਅਕਾਲੀ ਸਾਨੂੰ ਗਾਲਾਂ ਕੱਢਦੇ ਹੁੰਦੇ ਸੀਗੇ, ਮੇਰੀਆਂ ਫੋਟੋਆਂ ਨਿੱਤ ਐਡਿਟ, ਉਹ ਦੋ ਤਿੰਨ ਪੱਤਰਕਾਰ ਹੋਰ ਸੀ ਪੰਜਾਬ ਦੇ, ਸਾਡੀਆਂ ਨਿੱਤ ਫੋਟੋਆਂ ਐਡਿਟ I T cell ਵਾਲੇ ਕਰਦੇ ਹੁੰਦੇ ਸੀ।
ਹੂੰ।
ਅੱਜ ਜੇ ਤੁਸੀਂ ਦੇਖੋਗੇ ਤਾਂ ਆਮ ਆਦਮੀ ਪਾਰਟੀ ਵਾਲੇ ਅਜਿਹਾ ਕਰਦੇ, ਕਿਸੇ ਟਾਈਮ ਆਮ ਆਦਮੀ ਪਾਰਟੀ ਵਾਲੇ ਸਾਨੂੰ ਸਪੋਰਟ ਕਰਦੇ ਹੁੰਦੇ ਸੀਗੇ ਜੀ, ਕਾਂਗਰਸੀ ਕਦੇ ਕਰਦੇ ਹੁੰਦੇ ਸੀ, ਫਿਰ ਕਾਂਗਰਸੀ ਦੀ ਆਲੋਚਨਾ।
ਹੂੰ। ਜੀ। ਹੂੰ।
ਤਾਂ ਮਤਲਬ ਕਿ ਇਹ ਇਹ ਸਾਡਾ ਕਹਿ ਲਓ ਕਿ ਮੇਰੇ ਖਿਆਲ ਦੇ ਨਾਲ ਪੇਸ਼ੇ ਦਾ ਜਿਹੜਾ ਹੈ ਨਾ, ਇਹ ਜ਼ਮੀਰ ਦਾ ਜਿਹੜਾ ਝਲਕਾਰਾ ਹੈ ਉਹ ਇੱਥੋਂ ਮਿਲਦਾ ਹੈ ਕਿ ਜਦੋਂ ਤੁਸੀਂ ਮੌਜੂਦਾ ਸਰਕਾਰ ਦੇ ਸਾਹਮਣੇ, ਠੀਕ ਹੈ ਨਾ, ਝੁਕਦੇ ਨਹੀਂ।
ਹੂੰ। ਜੀ ਬਿਲਕੁਲ। ਹੂੰ, ਲੰਘ ਚੁੱਕੀਆਂ ਨੇ ਜਾਂ ਆਉਣ ਵਾਲੀਆਂ ਤੇ ਗੱਲ ਤਾਂ ਹਰੇਕ ਕਰ ਸਕਦਾ, ਪਰ ਮੌਜੂਦਾ ਸਮੇਂ ਦੇ ਵਿੱਚ ਕੀ ਹੋ ਰਿਹਾ ਉਹਦੀ ਆਲੋਚਨਾ ਕਰਨੀ ਜਾਂ ਉਹਦੇ ਪੱਖ 'ਚ ਬੋਲਣਾ, ਦੋਨੇ ਚੀਜ਼ਾਂ ਹੀ ਬੜੀਆਂ ਜ਼ਰੂਰੀ ਨੇ ਸਹੀ ਸਮੇਂ 'ਤੇ।
ਹਾਂਜੀ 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 ਜੀ ਜੀ।
ਖੈਰ ਮਿੰਟੂ ਜੀ, ਇੱਕ ਖਬਰ ਹੋਰ ਅਦਾਕਾਰਾ ਮਮਤਾ ਕੁਲਕਰਨੀ ਹੈ ਨਾ, ਉਹ ਉਹਨਾਂ ਦਾ ਵੀ ਕਦੀ ਬਣ ਗਏ ਅਤੇ ਕਦੀ ਢਹਿ ਗਏ। ਹੁਣ ਕਹਿੰਦੇ ਫੇਰ ਉਹ ਜਿਹੜਾ ਕਿੰਨਰ ਅਖਾੜਾ ਉਹਦੇ ਤੋਂ ਉਹਨਾਂ ਨੇ ਅਸਤੀਫਾ ਦੇ ਦਿੱਤਾ। ਕੀ ਕਹਾਣੀ ਹੈ ਇਹ, ਥੋੜ੍ਹਾ ਜਿਹਾ ਦੱਸਿਓ ਕਿੰਨਰ ਅਖਾੜੇ ਬਾਰੇ ਵੀ ਅਤੇ ਮਮਤਾ ਕੁਲਕਰਨੀ ਬਾਰੇ ਵੀ ਗੱਲਬਾਤ ਕਰਿਓ ਥੋੜ੍ਹੀ ਜਿਹੀ।
ਦੇਖੋ, ਮਮਤਾ ਕੁਲਕਰਨੀ ਇਹ ਇੱਕ ਨਾ ਆਈਟਮ Song ਸੀਗਾ ਸੰਨੀ ਦਿਓਲ ਦੀ, ਪਤਾ ਨਹੀਂ ਕਿਹੜੀ ਫਿਲਮ 'ਚ, ਰਾਤੋਂ ਰਾਤ ਸਟਾਰ ਬਣ ਗਈ ਸੀ।
ਜੀ।
ਠੀਕ ਹੈ ਜੀ।
ਹੂੰ।
ਤਾਂ ਬਈ ਹੁਣ ਦੇਖੋ ਸੰਨੀ ਦਿਓਲ ਕਿੰਨੀ ਦੂਰ ਤੱਕ ਗਏ, ਐਮ ਪੀ ਵੀ ਬਣ ਗਏ
ਹੂੰ। ਆਹੋ, ਮੁੜ ਕੇ ਆਏ ਵੀ ਨਹੀਂ।
ਤੇ ਗੁਰਦਾਸਪੁਰੀਆਂ ਦੇ ਦੰਦ ਵੀ ਖੱਟੇ ਕਰ ਗਏ।
ਜੀ।
ਤੇ ਇਹ ਵੀ ਬੀਬੀ ਜਿਹੜੀ ਸੀਗੀ ਨਾ, ਇਹਨੂੰ ਕਈ ਸਾਲ ਬਾਹਰ ਰਹਿਣਾ ਪਿਆ। ਇਹ ਇੱਕ ਡਰੱਗ ਵਾਲੇ ਮਾਮਲੇ 'ਚ ਵੀ ਫਸ ਗਈ ਸੀ, ਹਾਲਾਂਕਿ ਬਾਅਦ 'ਚ ਇਹਨੂੰ ਕਲੀਨ ਚਿੱਟ ਮਿਲ ਗਈ ਸੀ।
ਹੂੰ। ਜੀ।
ਠੀਕ ਹੈ ਨਾ ਜੀ।
ਹੂੰ ਹੂੰ।
ਤੋ ਮਤਲਬ ਇਹ ਇਸ ਤਰ੍ਹਾਂ ਦੀ ਮਮਤਾ ਕੁਲਕਰਨੀ ਦੀ ਕੋਈ ਇਹ ਨਹੀਂ ਹੈਗਾ ਕਿ ਅੱਜ ਦੀ ਜਰਨੀ ਹੈ, ਬਹੁਤ ਪੁਰਾਣੀ ਐਕਟਰਸ ਸੀਗੀ ਕਿਸੇ ਸਮੇਂ, ਮਤਲਬ ਕਿ ਸਟਾਰ ਐਕਟਰਸ ਬਣ ਗਈ ਸੀ।
ਜੀ।
ਉਹ ਆਈਟਮ Song ਹੁਣ ਮੈਨੂੰ ਯਾਦ ਨਹੀਂ ਹੈ, ਬਹੁਤ ਹਿੱਟ ਹੋਇਆ ਸੀਗਾ ਉਸ, ਬਹੁਤ ਹਿੱਟ ਹੋਇਆ।
ਹੂੰ। ਜੀ।